Punjab ਦੇ ਵਿੱਚ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਦੇ ਵਿੱਚ ਹੁਨਰ ਤਾਂ ਕੁੱਟ-ਕੁੱਟ ਕੇ ਭਰਿਆ ਹੋਇਆ, ਪਰ ਘਰ ਦੀਆਂ ਮਜਬੂਰੀਆਂ ਲਾ ਲਓ ਜਾਂ ਫਿਰ ਪੈਸਿਆਂ ਤੋਂ ਤੰਗੀ ਦੇ ਕਾਰਨ ਉਹ ਜਿਹੜੇ ਖਿਡਾਰੀ ਹੁੰਦੇ ਨੇ, ਪਲੇਅਰ ਹੁੰਦੇ ਨੇ, ਉਹ ਆਪਣੀ ਗੇਮ ਨੂੰ ਪੂਰਾ ਨਹੀਂ ਕਰ ਪਾਉਂਦੇ, ਤਾਂ ਸੁਪਨੇ ਉਹਨਾਂ ਦੇ ਸੁਪਨੇ ਹੀ ਬਣ ਕੇ ਰਹਿ ਜਾਂਦੇ ਨੇ। ਤਾਂ ਅਜਿਹਾ ਇੱਕ ਨੌਜਵਾਨ ਹੈ ਜੋ ਇੱਕ ਸੰਸਥਾ ਦੇ ਸੰਪਰਕ ਦੇ ਵਿੱਚ ਆਉਂਦਾ ਤਾਂ ਉਹ ਸੰਸਥਾ ਉਸਦੀ ਹੈਲਪ ਕਰਦੀ ਹੈ। ਉਹ ਹੈਲਪ ਕਰਨ ਦੇ ਨਾਲ ਨਾਲ ਜਦੋਂ ਉਹ ਪਲੇਅਰ ਆਪਦੀ ਗੇਮ ਨੂੰ ਪੂਰਾ ਕਰਦਾ ਤਾਂ ਇੱਕ ਨਹੀਂ ਬਲਕਿ ਦੋ ਨਹੀਂ ਤਿੰਨ ਤਿੰਨ ਗੋਲਡ ਉਹ ਜਿੱਤ ਕੇ ਲਿਆਉਂਦੇ ਨੇ। ਤਾਂ ਮੇਰੇ ਨਾਲ ਰਾਮ ਲਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਰਾਮ ਲਾਲ ਜੀ, ਆਟੋ ਰਿਕਸ਼ਾ ਤੁਸੀਂ ਚਲਾਉਂਦੇ ਹੋ, ਸ਼ੌਂਕ ਬਹੁਤ ਹੋਣਗੇ ਤੁਹਾਡੇ ਵੀ, ਇੱਕ ਇਹ ਵੀ ਸ਼ੌਂਕ ਸੀ ਕਿ ਗੋਲਡ ਜਿੱਤਣਾ ਹੈ, ਪਰ ਪੈਸੇ ਦੀ ਤੰਗੀ ਦੇ ਕਰਕੇ ਤੁਸੀਂ ਉਹ ਸ਼ੌਂਕ ਨੂੰ ਪੂਰਾ ਨਹੀਂ ਕਰ ਪਾਏ। ਕਿਵੇਂ ਤੁਸੀਂ ਇਹਨਾਂ ਦੇ ਸੰਪਰਕ ਦੇ ਵਿੱਚ ਆਏ ਤਾਂ ਅੱਜ ਕਿਵੇਂ ਦਾ ਮਹਿਸੂਸ ਹੋ ਰਿਹਾ ਜਦੋਂ ਇੱਕ ਨਹੀਂ, ਦੋ ਨਹੀਂ ਬਲਕਿ ਤਿੰਨ ਤਿੰਨ ਗੋਲਡ ਜਿੱਤ ਕੇ ਵਾਪਸ ਆਏ ਹੋ punjab?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ N G O welfare society ਦਾ ਮੈਂ ਹੈਲਪਫੁਲ ਐਨ ਜੀ ਓ ਸੁਸਾਇਟੀ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਮਤਲਬ ਇੰਨਾ ਮਾਣ ਬਖਸ਼ਿਆ ਕਿ ਵੀ ਮੈਂ ਉੱਥੇ ਤੱਕ ਪਹੁੰਚ ਸਕਿਆ। ਅਤੇ ਦੂਜਾ ਇਹ ਹੈ ਵੀ ਜੋ ਮਤਲਬ ਜਿਹੜੀ ਇੰਟਰਨੈਸ਼ਨਲ ਚੈਂਪੀਅਨਸ਼ਿਪ ਨੇਪਾਲ ਦੇ ਵਿੱਚ ਹੋ ਰਹੀ ਸੀ ਅਤੇ ਉਹਦੇ ਕੋਲ ਉੱਥੇ ਜਾਣ ਦਾ ਮੇਰੇ ਕੋਲ ਮਤਲਬ ਕਿਰਾਇਆ ਵੀ ਨਹੀਂ ਸੀ। ਇਹਨਾਂ ਨਾਲ ਮੇਰਾ ਸਹਿਯੋਗ ਇੱਦਾਂ ਹੋਇਆ ਅਤੇ ਇੱਥੇ ਮੁੰਡਾ ਗੁਰੀ ਲੱਗਿਆ ਹੋਇਆ ਐਨ ਜੀ ਓ ਸੁਸਾਇਟੀ ਦੇ ਵਿੱਚ, ਅਤੇ ਉਹ ਸਾਡੇ ਮੇਰੇ ਮਤਲਬ ਪਿੰਡ ਦਾ ਮੁੰਡਾ ਗਗਨ ਆ, ਉਹਦੇ ਨਾਲ ਉਹਨਾਂ ਦਾ ਸੰਪਰਕ ਸੀਗਾ ਅਤੇ ਉਹਦੇ ਥਰੂ ਮੈਂ ਉਰੇ ਪਹੁੰਚਿਆ ਅਤੇ ਉਰੇ ਪਹੁੰਚ ਕੇ ਅਤੇ ਮਤਲਬ ਸ੍ਰੀ ਦੀਪਕ ਗਰਗ ਜੀ ਨਾਲ ਮੇਰਾ ਮੇਲ ਹੋਇਆ ਅਤੇ ਉਹਨਾਂ ਨੇ ਜੋ ਵੀ ਮੇਰਾ ਇੱਥੇ ਨੇਪਾਲ ਦੇ ਵਿੱਚ ਪਹੁੰਚਣ ਦੇ ਵਿੱਚ ਮੇਰੀ ਹੈਲਪ ਕੀਤੀ।
ਇਸ ਤੋਂ ਪਹਿਲਾਂ ਵੀ ਕੋਈ ਗੋਲਡ ਜਿੱਤ ਚੁੱਕੇ ਹੋ?
ਇਸ ਤੋਂ ਪਹਿਲਾਂ ਜੀ ਮੈਂ ਸਟੇਟ ਔਰ ਨੈਸ਼ਨਲ ਦੇ ਵਿੱਚੋਂ ਬਾਈ ਗੋਲਡ ਜਿੱਤ ਚੁੱਕਿਆ ਵਾਂ ਜੀ। ਹਾਂਜੀ।
ਕੀ ਸੁਪਨਾ ਕੀ ਹੈ ਅੱਗੇ ਜਾ ਕੇ?
ਅੱਗੇ ਸੁਪਨਾ ਸਰ, ਮੈਂ ਏਸ਼ੀਆ ਦੇ ਵਿੱਚੋਂ ਗੋਲਡ ਲੈਣਾ ਚਾਹੁੰਦਾ ਹਾਂ। ਹਾਂਜੀ, ਏਸ਼ੀਆ ਮਾਸਟਰ ਗੇਮਾਂ ਦੇ ਵਿੱਚੋਂ ਗੋਲਡ ਲੈਣਾ ਚਾਹੁੰਦਾ ਹਾਂ ਜੀ।
ਤੁਸੀਂ ਖਿਡਾਰੀ ਹੋ, ਤੁਹਾਡੀ ਮੁਲਾਕਾਤ ਹੋਰ ਵੀ ਕਈ ਖਿਡਾਰੀਆਂ ਨਾਲ ਹੁੰਦੀ ਹੋਣੀ। ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, punjab ਦੇ ਵਿੱਚ ਖਿਡਾਰੀਆਂ ਦੀ ਕਮੀ ਨਹੀਂ ਹੈ, ਹੁਨਰ ਕੁੱਟ-ਕੁੱਟ ਕੇ ਭਰਿਆ ਹੈ punjab ਦੇ ਨੌਜਵਾਨਾਂ ਦੇ ਵਿੱਚ, ਪਰ ਲੱਗਦਾ ਨਹੀਂ ਕਿ ਵਾਕਈ ਫਾਈਨਾਂਸ਼ਲੀ ਤੌਰ 'ਤੇ ਕਮਜ਼ੋਰ ਕਮਜ਼ੋਰ ਹੋਣ ਕਰਕੇ ਉਹ ਜਿਹੜਾ ਹੁਨਰ ਹੈ ਦੱਬਿਆ ਦਾ ਦੱਬਿਆ ਰਹਿ ਜਾਂਦਾ?
ਨਹੀਂ ਸਰ, ਇੱਕ ਜੇ ਮੰਨ ਲਓ ਇੱਕ ਜਨੂੰਨ ਹੀ ਬਣਿਆ ਹੋਇਆ ਵਾ ਵੀ ਮੈਂ ਆਪਣੇ ਦੇਸ਼ ਲਈ ਏਸ਼ੀਆ ਦੇ ਵਿੱਚੋਂ, ਦੇਖੋ ਹਰੇਕ ਖਿਡਾਰੀ ਦਾ ਪਹਿਲਾਂ ਤਾਂ ਸੁਪਨਾ ਹੁੰਦਾ ਵਾ ਬਚਪਨ ਦੇ ਵਿੱਚ, ਜਦੋਂ ਉਹ ਖੇਡ ਨਾਲ ਜੁੜਦਾ, ਜਦੋਂ ਕਿਸੇ ਵੀ ਗੇਮ ਨਾਲ ਜੁੜਦਾ ਵਾ, ਹਰ ਖਿਡਾਰੀ ਦਾ ਪਹਿਲਾ ਸੁਪਨਾ ਇਹ ਹੁੰਦਾ ਵੀ ਮੈਂ ਓਲੰਪਿਕ ਦੇ ਵਿੱਚੋਂ ਆਪਣੇ ਦੇਸ਼ ਲਈ ਗੋਲਡ ਲੈ ਕੇ ਆਉਣਾ ਚਾਹੁੰਦਾ ਵਾਂ ਅਤੇ ਇਹ ਸ ਮੇਰਾ ਵੀ ਸੁਪਨਾ ਰਿਹਾ ਵਾ। ਅਤੇ ਚਲੋ ਮਤਲਬ ਕਿਸੇ ਕਾਰਨ ਇਹ ਜਿਹੜਾ ਸੁਪਨਾ ਪੂਰਾ ਨਹੀਂ ਸਕਿਆ। ਹੁਣ ਅਸੀਂ ਜਿਹੜੀ ਓਲੰਪਿਕ ਦੀ ਏਜ ਆ ਉਹ ਕ੍ਰੋਸ ਕਰ ਚੁੱਕੇ ਹਾਂ ਅਤੇ ਹੁਣ ਇਹ Asia world master athletic championship ਹੁੰਦੀ ਆ ਅਤੇ ਜਾਂ ਏਸ਼ੀਆ ਗੇਮਾਂ ਹੁੰਦੀਆਂ ਨੇ ਮਾਸਟਰ ਦੇ ਵਿੱਚ, ਅਤੇ ਇਹ ਇੱਕ ਹੁੰਦੀ ਆ ਮਾਸਟਰ ਗੇਮਾਂ ਦੇ ਵਿੱਚ ਵਰਲਡ ਚੈਂਪੀਅਨਸ਼ਿਪ। ਅਤੇ ਮੇਰਾ ਇਹੀ ਆ ਵੀ ਮੈਂ ਹੁਣ ਇਹਨਾਂ ਦੇ ਵਿੱਚੋਂ ਆਪਣੇ ਦੇਸ਼ ਲਈ ਗੋਲਡ ਲੈ ਕੇ ਆਉਣਾ ਚਾਹੁੰਦਾ ਵਾਂ।
ਅੱਛਾ, ਪਰਿਵਾਰ 'ਚ ਰਾਮ ਲਾਲ ਜੀ ਕੌਣ ਕੌਣ ਹੈ? ਮੈਨੇਜ ਕਿਵੇਂ ਕਰਦੇ ਹੋ? ਪਰਿਵਾਰ ਚਲਾਉਣ ਦੀ ਜ਼ਿੰਮੇਵਾਰੀ ਵੀ ਮੇਰੇ ਖਿਆਲ ਤੁਹਾਡੇ 'ਤੇ ਹੀ ਹੋਣੀ ਹੈ, ਉੱਧਰੋਂ ਗੇਮ 'ਤੇ ਵੀ ਖਰਚਾ ਹੁੰਦਾ, ਡਾਈਟ ਵੀ ਲੈਣੀ ਪੈਂਦੀ ਹੈ, ਸਾਰਾ ਕਿਵੇਂ ਮੇਨਟੇਨ ਕਰਦੇ ਹੋ?
ਦੇਖੋ ਸਰ, ਜਿਹੜੀ ਡਾਈਟ ਹੈ, ਡਾਈਟ ਤਾਂ ਹੁਣ ਕੁਆਲਿਟੀ ਕੀਤੀ ਹੋਈ ਆ, ਉਹ ਵੀ ਜੋ ਪਿੰਡ ਦੇ ਜੇ ਨੌਜਵਾਨ ਨੇ ਕਈ ਵਾਰੀ ਹੈਲਪ ਕਰ ਦਿੰਦੇ ਨੇ, ਉਹ ਆਪਣੇ ਆਪ ਹੀ ਡਾਈਟ ਦਾ ਖਰਚਾ ਚੱਕ ਲੈਂਦੇ ਨੇ ਅਤੇ ਫਿਰ ਵਾਰ ਵਾਰ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਹੈਗੇ। ਅਤੇ ਘਰ ਦੇ ਗੁਜ਼ਾਰੇ ਲਈ ਮੈਂ ਇੱਕ e-rickshaw ਚਲਾ ਰਿਹਾ ਵਾਂ ਜੀ, ਅਤੇ e-rickshaw ਚਲਾ ਕੇ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਚਲਾ ਰਿਹਾ।
ਤਾਂ ਹੈਲਪਫੁਲ ਐਨ ਜੀ ਓ ਤੋਂ ਨੁਮਾਇੰਦੇ ਮੇਰੇ ਨਾਲ ਨੇ। ਸਰ, ਕਿਵੇਂ ਦੇਖਦੇ ਹੋ ਜਦੋਂ ਅਜਿਹੇ ਨੌਜਵਾਨਾਂ ਨਾਲ ਮੁਲਾਕਾਤ ਹੁੰਦੀ ਹੈ, ਤੁਹਾਡੇ ਨਾਲ ਕੰਟੈਕਟ ਦੇ ਵਿੱਚ ਆਉਂਦੇ ਨੇ, ਤਾਂ ਤੁਸੀਂ ਹੈਲਪ ਕਰਦੇ ਹੋ ਇਹਨਾਂ ਦੀ? ਕਦੋਂ ਸੋਚਿਆ ਸੀ ਕਿ ਵਾਕਈ ਗੋਲਡ ਜਿੱਤੂਗਾ? ਹੁਣ ਤਾਂ ਗੋਲਡ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਗੋਲਡ ਜਿੱਤ ਕੇ ਵਾਪਸ ਪਰਤੇ ਨੇ।
ਇਹ ਪਹਿਲਾ ਮੌਕਾ ਸੀ ਜਦੋਂ ਇਹ ਰਾਮ ਲਾਲ ਜੀ ਸਾਡੇ ਐਨ ਜੀ ਓ ਦੇ ਵਿੱਚ ਆਏ ਅਤੇ ਇਹਨਾਂ ਨੇ ਦੱਸਿਆ ਕਿ ਇਹ ਪਹਿਲਾਂ ਬਾਈ ਗੋਲਡ ਮੈਡਲ ਜਿੱਤ ਚੁੱਕੇ ਨੇ, ਬਟ ਬਦਕਿਸਮਤੀ ਇਹ ਹੈ ਕੋਈ ਸਰਕਾਰ ਇਹਨਾਂ ਦੀ ਕੋਈ ਮਦਦ ਨਹੀਂ ਕਰਦੀ, ਨਾ ਕੋਈ ਪਿੰਡਾਂ ਦੇ ਵਿੱਚ ਇੰਨੇ ਸਮਰੱਥ ਲੋਕ ਹੁੰਦੇ ਨੇ। ਹੁਣ ਕੋਈ ਉਹਨਾਂ ਨੂੰ ਇੱਦਾਂ ਦੇ ਜਿਹੜੇ ਉੱਭਰਦੇ ਹੋਏ ਖਿਡਾਰੀ ਆ, ਉਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਔਰ ਕੁਛ ਵੱਡੀ ਗੱਲ ਨਹੀਂ ਹੈ, ਲੋਕਾਂ ਕੋਲ ਪੈਸਾ ਵੀ ਉੱਥੇ ਪਿੰਡਾਂ ਦੇ ਵਿੱਚ ਵੀ ਕਾਫੀ ਹੈ। ਇਹਨਾਂ ਨੂੰ ਜਿੱਦਾਂ ਹੁਣ ਖੇਡਣ ਵਾਸਤੇ ਦੱਸਦੇ ਨੇ ਵੀ ਟਰੈਕ ਨਹੀਂ ਬਣਿਆ ਹੋਇਆ, ਟਰੈਕ ਬਣਾ ਦੇਣ, ਇਹਨਾਂ ਦੀ ਡਾਇਟ ਮੇਨਟੇਨ ਕਰ ਦੇਣ। ਹੁਣ ਜਿੱਦਾਂ e-rickshaw ਚਲਾਉਂਦੇ ਨੇ, ਤੁਸੀਂ ਇਹ ਦੇਖੋ ਕਿੰਨਾ ਕਮਾਉਂਦੇ ਹੋਣਗੇ, ਤਿੰਨ ਸੌ ਤੋਂ ਪੰਜ ਸੌ ਰੁਪਇਆ। ਹੁਣ ਜਦੋਂ ਪੰਦਰਾਂ ਦਿਨ ਲਈ ਇਹਨਾਂ ਨੇ ਖੇਡਣ ਜਾਣਾ, ਇਹਨਾਂ ਦੇ ਪਰਿਵਾਰ ਦਾ ਇਕੱਲੇ ਕਮਾਉਣ ਵਾਲੇ ਆ, ਪਿੱਛੋਂ ਕਿੱਦਾਂ ਗੁਜ਼ਾਰਾ ਹੋਏਗਾ? ਸਰਕਾਰ ਨੂੰ ਇਹ ਗੁਜ਼ਾਰਿਸ਼ ਹੈ ਵੀ ਇਹਨਾਂ ਨੂੰ ਕੋਈ ਆਰਥਿਕ ਮਦਦ ਦਿੱਤੀ ਜਾਵੇ ਅਤੇ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਤਾਂ ਕਿ ਅੱਗੋਂ ਫੇਰ ਅੱਗੇ ਵੱਧ ਕੇ ਹੋਰ ਦੇਸ਼ ਦਾ ਅਤੇ ਪੰਜਾਬ ਦਾ ਨਾਮ ਰੋਸ਼ਨ ਕਰਨ।
ਜੀ, ਮਨ ਨੂੰ ਸਕੂਨ ਮਿਲਦਾ ਜਦੋਂ ਸਾਡੀ ਇੱਕ ਛੋਟੀ ਜਿਹੀ ਮਦਦ ਦੇ ਨਾਲ ਸਾਹਮਣੇ ਵਾਲੇ ਬੰਦੇ ਦੇ ਸੁਪਨੇ ਪੂਰੇ ਹੋ ਜਾਣ।
ਦੇਖੋ ਜੀ, ਸਕੂਨ ਤੁਸੀਂ ਹੁਣ ਦੇਖ ਹੀ ਰਹੇ ਹੋ ਸਾਨੂੰ ਕਿੰਨਾ ਸਕੂਨ ਹੈਗਾ, ਔਰ ਸਾਨੂੰ ਖੁਸ਼ੀ ਵੀ ਹੈ ਵੀ ਇਹਨੇ ਇੰਨਾ ਨਾਮ ਰੋਸ਼ਨ ਕੀਤਾ, ਮਤਲਬ ਵੀ ਆਪਣੇ ਪੰਜਾਬ ਦਾ ਵੀ ਕੀਤਾ, ਬਟ ਇਹਨੂੰ ਕੋਈ ਪੰਜਾਬ ਸਰਕਾਰ ਵੱਲੋਂ ਮੰਨ ਕੋਈ ਵੀ ਪੁਰਸਕਾਰ ਨਹੀਂ ਦਿੱਤਾ ਗਿਆ, ਨਾ ਕੋਈ ਪਿੰਡਾਂ ਵੱਲੋਂ ਇਹਨੂੰ ਸਨਮਾਨਿਤ ਕੀਤਾ ਗਿਆ। ਇਹਨਾਂ ਦੇ ਅਸੀਂ ਕੱਲ੍ਹ ਪਿੰਡ ਜਾ ਕੇ ਆਏ, ਗੋਸ਼ਾਲਾ ਪਿੰਡ ਦੇ ਵਿੱਚ, ਇਹਨਾਂ ਦੇ ਗੁਰਦੁਆਰੇ ਦੇ ਵਿੱਚ ਜੋ ਸਭਾ ਦੇ ਲੋਕ ਹੈ ਉਹਨਾਂ ਨੇ ਉਹਨਾਂ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਸੀਗਾ ਗੁਰਦੁਆਰੇ ਦੇ ਵਿੱਚ। ਬਟ ਆਸ-ਪਾਸ ਜਿੱਦਾਂ ਮਲੌਦ ਹੈ, ਹੋਰ ਹੈ, ਜਾਂ ਐਮ ਐਲ ਏ ਸਾਹਿਬ ਹੈਗੇ ਆ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਤੁਸੀਂ ਥੋੜ੍ਹੀ ਜਿਹੀ ਮਦਦ ਇਹਦੀ ਆਰਥਿਕ ਤੌਰ 'ਤੇ ਕਰੋ, ਇਹਦੀ ਸਰਕਾਰੀ ਨੌਕਰੀ ਲਗਾਉਣ ਦੇ ਵਿੱਚ ਕਰੋ, ਤਾਂ ਕਿ ਅੱਗੋਂ ਇਹ ਪਰਿਵਾਰ ਦਾ ਵੀ ਪੋਸ਼ਣ ਕਰ ਸਕੇ, ਆਪਣੀ ਖੇਡਾਂ ਵੀ ਜਾਰੀ ਰੱਖ ਸਕੇ।
ਹੁਣ ਅੱਗੇ ਵੀ ਖੇਡਣਾ ਚਾਹੁੰਦੇ ਨੇ ਖਿਡਾਰੀ ਜਿਹੜੇ ਨੇ, ਤਾਂ ਕੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਇਹਨਾਂ ਦੀ ਮਦਦ ਜਾਰੀ ਰਹੇਗੀ?
ਦੇਖੋ ਜੀ, ਜੇ ਡਿਜ਼ਰਵਿੰਗ ਹੈਗੇ ਨੇ ਕੋਈ, ਇਹਨਾਂ ਦੀ ਕੰਪੀਟੀਸ਼ਨ ਦੇ ਵਿੱਚ ਸਿਲੈਕਸ਼ਨ ਹੁੰਦੀ ਹੈ, ਕੋਸ਼ਿਸ਼ ਕਰਾਂਗੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਅੱਗੋਂ ਵੀ ਇਹਨਾਂ ਨੂੰ ਮਦਦ ਦਿੱਤੀ ਜਾਵੇ।
ਤੁਹਾਡੀ ਐਨ ਜੀ ਓ ਦੇ ਵੱਲੋਂ ਹੋਰ ਕਿਸ ਕਿਸ ਤਰ੍ਹਾਂ ਕਿਸ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ, ਜਾਂ ਫਿਰ ਕੁਝ ਹੋਰ ਲੋਕ, ਹੋਰ ਨੌਜਵਾਨ ਵੀ ਅੱਗੇ ਆ ਸਕਦੇ ਨੇ ਜਿਹਨਾਂ ਦੀ ਮਦਦ ਲਈ ਤੁਸੀਂ ਤਿਆਰ ਹੋ?
ਦੇਖੋ ਜੀ, ਡਾਇਲਿਸਿਸ ਸੈਂਟਰ ਚੱਲ ਰਿਹਾ ਹੈਗਾ, ਉੱਦੋਂ ਬਾਅਦ ਬੱਚਿਆਂ ਦੀ ਫੀਸ ਦਿੱਤੀ ਜਾਂਦੀ ਹੈ, ਕੁਛ ਹੋਸਪਿਟਲਸ ਦੇ ਨਾਲ ਟਾਈ ਅਪ ਹੈ, ਜਿਹੜੇ ਉਹ ਹੋਸਪਿਟਲ ਬੱਚਿਆਂ ਦਾ ਜਾਂ ਕਿਸੇ ਦਾ ਮਰੀਜ਼ ਦਾ ਇਲਾਜ ਦੇ ਪੈਸੇ ਨਹੀਂ ਲੈਂਦੇ, ਉਹਨਾਂ ਦਾ ਦਵਾਈ ਦਾ ਖਰਚਾ ਸਾਡੀ ਸੰਸਥਾ ਚੱ ਚੱਕਦੀ ਹੈਗੀ ਹੈ। ਹੋਰ ਵੀ ਕੋਈ ਇੱਦਾਂ ਦੇ ਸੋਸ਼ਲ ਉਪਰਾਲੇ ਹੈਗੇ ਜਿਹੜੇ ਅਸੀਂ ਕਰ ਰਹੇ ਹੈਗੇ ਹਾਂ।
ਬਸ ਇਹੀ ਹੈ, ਪਰਮਾਤਮਾ ਨੂੰ ਦੇਖੋ ਫੰਡਸ ਹੁੰਦੇ ਆ, ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਜਿਹੜਾ ਕੰਮ ਹੋ ਗਿਆ ਉਹਦੇ ਵਾਸਤੇ ਪੈਸਾ ਵੀ ਚਾਹੀਦਾ ਹੁੰਦਾ, ਔਰ ਚਾਹੇ ਛੋਟਾ ਛੋਟਾ ਸਹਿਯੋਗ ਵੀ ਕੋਈ ਵੀ ਜਿ- ਜਿਹੜੇ ਵੀ ਇਹ ਵੀਡੀਓ ਦੇਖਣ ਤੇ ਸੰਸਥਾ ਨੂੰ ਕਰਨ, ਤਾਂ ਕਿ ਅੱਗੋਂ ਅਸੀਂ ਹੋਰ ਵੀ ਡਿਜ਼ਰਵਿੰਗ ਬੰਦਿਆਂ ਦੀ ਮਦਦ ਕਰ ਸਕੀਏ।
ਸੋ ਬਿਲਕੁਲ ਇੱਕ ਛੋਟੀ ਜੀ ਮਦਦ ਦੇ ਕਾਰਨ ਅੱਜ ਰਾਮ ਲਾਲ ਨੇ ਜੋ ਇੱਕ ਤਿੰਨ ਤਿੰਨ ਗੋਲਡ ਮੈਡਲ ਜਿੱਤ ਕੇ punjab ਪਰਤੇ ਨੇ, ਔਰ ਨਾਲ ਦੀ ਨਾਲ ਜੋ ਹੈਲਪਫੁਲ ਐਨ ਜੀ ਓ ਦੇ ਨੁਮਾਇੰਦੇ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇਹੋ ਜਿਹੇ ਖਿਡਾਰੀਆਂ ਦੇ ਨਾਲ ਸਹਿਯੋਗ ਹੈ ਜ਼ਰੂਰ ਦਿੱਤਾ ਜਾਣਾ ਚਾਹੀਦਾ। ਸਾਡੇ ਕੁਝ ਪੈਸਿਆਂ ਦੀ ਮਦਦ ਦੇ ਨਾਲ ਸਾਹਮਣੇ ਵਾਲੇ ਬੰਦੇ ਦੇ ਸੁਪਨੇ ਜਿਹੜੇ ਨੇ ਪੂਰੇ ਹੁੰਦੇ ਨੇ। ਔਰ ਨਾਲ ਦੀ ਨਾਲ ਅਸੀਂ ਵੀ ਅਪੀਲ ਕਰਦੇ ਹਾਂ, ਜੇਕਰ ਤੁਹਾਡੇ ਆਸ-ਪਾਸ ਵੀ ਕੋਈ ਅਜਿਹਾ ਪਲੇਅਰ ਜਾਂ ਫਿਰ ਖਿਡਾਰੀ ਹੈ ਤਾਂ ਉਸ ਦੀ ਮਦਦ ਕਰਨ ਦੀ ਜ਼ਰੂਰ ਕੋਸ਼ਿਸ਼ ਕਰੋ, ਤਾਂ ਜੋ ਆਪਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਵਿੱਚ ਕਾਮਯਾਬ ਹੋ ਸਕੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।